ਚੈੱਕ, 8 ਵਜੇ ਦਾ ਸਮਾਂ ਹੋ ਗਿਆ ਤੇ ਢੋਲੀ ਟੱਪਾ ਤਿਆਰ ਕਰਕੇ ਰੱਖ ਰੱਖਿਆ ਤੇ ਉਹ 3 ਕਿੱਲਿਆਂ 'ਚ ਦਵਾਈ ਪਾਉਣ ਵਾਲੀ ਰਹਿੰਦੀ। ਅੱਜ ਕੱਲ੍ਹ ਪਾਣੀ ਘੱਟ ਸੀ, ਆਥਣੇ ਤਾਂ ਨਹੀਂ ਪਾਈ ਤੇ ਹੁਣ ਲਾਉਣਾ ਡਿਊਟੀ ਇੱਥੇ। ਮੌਸਮ ਠੀਕ ਹੈ, ਕਸਮੈਲਾ ਜੀ ਆ। ਅਗਲੇ ਆਉਣ ਵਾਲੇ 8-10 ਦਿਨ ਐਂ ਦਿਖਾਉਂਦਾ ਗਾ ਨੈੱਟ, ਹੁਣੀ ਚੈੱਕ ਕਰਕੇ ਹਟਿਆ। ਹੋ ਸਕਦਾ ਕਿਤੇ ਚਾਰ ਕਣੀਆਂ ਪੈ ਜਾਣ, ਹੋ ਸਕਦਾ ਐਂ ਰਵੇ, ਹੋ ਸਕਦਾ ਭਾਈ ਬੱਠਲ ਜਿੱਡਾ ਸੂਰਜ ਮੱਥੇ ਲੱਗਦਾ ਰਵੇ। ਬੱਠਲ ਜਿੱਡਾ ਤਾਂ ਕਿਉਂ, ਆਖਿਰ ਧਰਤੀ ਤੋਂ ਵੱਡਾ ਚੋਬਰ, ਦੂਰ ਹੋਣ ਕਰਕੇ ਛੋਟਾ ਲੱਗਦਾ ਗਾ। ਤੇ 3:30 ਵਜੇ ਉੱਠ ਕੇ ਆਇਆ ਸੀ, ਪਾਣੀ ਇੱਧਰ ਉੱਧਰ ਛੱਡਿਆ, ਇੱਕ ਮੋਟਰ ਚੱਲਦੀ ਤੇ ਛੱਡ ਕੇ ਗਿਆ ਸੀ ਤੇ ਬਾਕੀ ਨੌਜਵਾਨ ਉੱਧਰ ਨੇਗੇ। ਇੱਕ ਮੋਟਰ ਚਲਾ ਲਈ ਆ ਕੇ ਤੇ ਮਾਹੌਲ ਲੋਟ ਆ, ਬਹੁਤ ਸੋਹਣਾ ਜੀ ਲੱਗਿਆ ਹੋਇਆ। ਪਾਪਾ ਆਇਆ ਸੀਗਾ ਚਾਹ ਲੈ ਕੇ, ਚਾਹ ਪੀ ਲਈ, ਵਾਹਣ ਦੇ ਆਲੇ ਦੁਆਲੇ ਗੇੜੇ ਕੱਢ ਲਏ ਤੇ ਅੱਧਾ ਘੰਟਾ ਗਿਣ ਕੇ ਪੂਰੀ ਅੱਖ ਲਾ ਲਈ, ਮਤਲਬ ਅਲਾਰਮ ਲਾ ਕੇ। ਕਈ ਵਾਰੀ ਮੈਨੂੰ ਨੀਂਦ ਬਾਹਲੀ ਚੜ੍ਹਦੀ ਹੁੰਦੀ ਆ ਬਈ, ਉਦੋਂ ਮੈਂ ਇਹੀ ਕਰਦਾ ਹੁੰਦਾ, ਇਹਨੂੰ ਅੰਗਰੇਜ਼ੀ 'ਚ ਉਹ ਕਹਿ ਦਿੰਦੇ ਆ ਪਾਵਰ ਨੈਪ।
ਵੀ ਥੋੜ੍ਹਾ ਜਿਹਾ ਝਪਕੀ ਜਿਹੀ ਲਾਉਣੀ। ਉਹਦੇ ਨਾਲ ਕੀ ਹੁੰਦਾ ਕਿ ਬਈ ਆਪਣੀ ਨੀਂਦ ਇੱਕ ਵਾਰੀ ਉਹ ਉੱਡ ਜਾਂਦੀ ਹੈ, ਮਤਲਬ ਉਹ ਤੋਂ ਬਾਅਦ ਦੁਬਾਰੇ ਨੀਂਦ ਦੇ 'ਚ ਟੂਲੇ ਆਉਣੋਂ ਹਟ ਜਾਂਦੇ ਹੈਗੇ। ਮੈਨੂੰ ਵਾਹਵਾ ਨੀਂਦ ਜਿਹੀ ਆਈ ਜਾਂਦੀ, ਘਰੋਂ ਵੀ ਮੈਂ ਨੀਂਦ ਜਿਹੀ 'ਚ ਆਇਆ ਸੀਗਾ, ਮੋਟਰਸਾਈਕਲ 'ਤੇ ਚੜ੍ਹ ਕੇ ਉਵੇਂ ਹੀ ਉੱਠ ਕੇ ਤੁਰ ਪਿਆ ਸੀਗਾ, ਮਾਰ ਕੇ ਅੱਖਾਂ 'ਤੇ ਪਾਣੀ ਦੇ ਛਿੱਟੇ। ਖੈਰ, ਵੀਡੀਓ ਨੂੰ ਦੇਖਣ ਵਾਲੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਪਿੰਡ ਸੂਰਤੀਏ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। 10 ਹਾੜ, 24 ਜੂਨ, ਵਰ੍ਹਾ 2025 ਤੇ ਦਿਨ ਕੀ ਆ ਪਤਾ ਨਹੀਂ, ਸ਼ਾਇਦ ਮੰਗਲਵਾਰ। ਤੇ ਇੱਥੇ ਦਵਾਈ ਦਵੂਈ ਦਾ ਛਿੜਕਾਅ ਕਰਕੇ ਤੇ ਫਿਰ ਚੱਲਦੇ ਆਂ ਉੱਧਰਲੇ ਖੇਤ, ਨਹੀਂ ਵਾਲਾ ਮਾਹੌਲ ਵੀ ਦਿਖਾਵਾਂਗੇ, ਦੂਜੇ ਇੱਕ ਹੋਰ ਖੇਤ ਵਾਲਾ ਤੁਹਾਨੂੰ ਮਾਹੌਲ ਦਿਖਾਉਂਦੇ ਆਂਗੇ। ਤੇ ਉੱਧਰ ਝੋਨਾ ਲਾਉਂਦੇ ਆ, ਪਨੀਰੀ ਕੱਲ੍ਹ ਇੱਥੋਂ ਲੈ ਗਏ ਸੀ ਪੱਟ ਕੇ। ਤੇ ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਸਬਸਕ੍ਰਾਈਬ ਲਾਜ਼ਮੀ ਕਰ ਲਿਓ ਬਈ ਜਿਨ੍ਹਾਂ ਨੇ ਨਹੀਂ ਕਰਿਆ, ਤੇ ਫੋਲੋ ਵੀ ਕਰ ਲਿਓ। ਤੇ ਇਹੀ ਨਾਂ ਤੇ ਆਪਣਾ ਖਾਤਾ ਇੰਸਟਾਗ੍ਰਾਮ ਤੇ ਆ, ਤੇ ਕੋਈ ਗੱਲਬਾਤ ਕਰਨੀ ਆ ਤੁਸੀਂ ਮੇਰੇ ਨਾਲ ਇੰਸਟਾਗ੍ਰਾਮ ਤੇ ਕਰ ਸਕਦੇ ਹੋ ਬਈ। ਟਟੀਰੀਆਂ ਨੇ ਪਾਇਆ ਹੋਇਆ ਖੌਰੂ ਤੇ ਸਮਾਂ 9:30 ਵਜੇ ਦਾ। ਤੇ ਤੰਗੜ ਪਟੀਆ ਚੱਕ ਲਿਆ ਤੇ ਮੋਢਿਆਂ ਤੇ ਢੋਲੀ ਨੂੰ ਰੱਖ ਲਿਆ। ਘਰਾਂ ਨੂੰ ਚੱਲਦੇ ਆਂ, ਪ੍ਰਸ਼ਾਦਾ ਪਾਣੀ ਛਕਦੇ ਆਂ, ਦੂਜੇ ਖੇਤਾਂ ਦੀਆਂ ਡਿਊਟੀਆਂ ਲਾਉਂਦੇ ਆਂ। ਤੇ ਚਾਚੇ ਦੀ ਪਨੀਰੀ ਤੇ ਆ ਗੱਡਿਆ ਹੋਇਆ ਡਰਨਾ, ਤੇ ਕਈ ਵਾਰੀ ਭੁਲੇਖਾ ਪਾਉਂਦਾ ਕਿ ਚਾਚਾ ਖੜ੍ਹਾ, ਤੇ ਇਹ ਨਿੱਕੇ ਚਾਚੇ ਦੀ ਪਨੀਰੀ ਆ। ਹੱਥ 'ਚ ਟੰਗੀਆਂ ਹੋਈਆਂ ਦੋ ਬੋਤਲਾਂ ਖਾਲੀ। ਲੋਟ ਆ ਖੈਰ ਕੰਮ ਤਾਂ। ਭੁਲੇਖਾ ਪੂਰਾ ਪਾਉਂਦਾ ਬੰਦੇ ਦਾ ਇਹ ਦੂਰੋਂ।
ਉਹ ਉੱਥੇ ਗਾਂਹ ਜਾਂਦਾ ਜਾਂਦਾ ਫੇਰ ਮੁੜਿਆ ਆ ਇਹ ਪੁੱਛਣ ਵਾਸਤੇ ਕਿ ਭਾਈ ਸਾਡੇ ਤਾਂ ਇਹਨੂੰ ਡਰਨਾ ਕਹਿੰਦੇ ਆ, ਤੇ ਤੁਸੀਂ ਦੇਖਣ ਵਾਲੇ ਵੀਰ ਇਹ ਦੱਸਿਓ ਕਿ ਕਿੱਥੋਂ ਵੀਡੀਓ ਨੂੰ ਦੇਖ ਰਹੇ ਹੋ ਤੇ ਇਹਨੂੰ ਤੁਹਾਡੇ ਵਾਲੇ ਪਾਸੇ ਕੀ ਕਹਿੰਦੇ ਹੈਗੇ ਆ ਯੰਤਰ ਨੂੰ। ਹੁਣੇ ਯਾਦ ਕਰਦਾ ਆਉਂਦਾ ਸੀ ਚਾਚੇ ਨੂੰ ਤੇ ਆ ਆ ਗਿਆ ਕਰਮਾਂ ਵਾਲਾ ਹਲ ਪਾ ਕੇ।
ਆਹ ਪਾਣੀ ਇੰਨਾ ਕਾਹਦਾ ਪਿਆ ਵਾ?
ਥੋੜਾ ਜਿਹਾ ਡੰਡਾ ਢਿੱਲਾ ਕਰਨ ਵਾਲਾ, ਡੰਡਾ ਢਿੱਲਾ ਕਰਨ ਵਾਲਾ ਮਾੜਾ ਜਿਹਾ।
ਪਾਣੀ ਕਾਹਦਾ ਪੈ ਗਿਆ ਇੰਨਾ?
ਪਾਣੀ ਮੈਂ ਵੀ ਨਹੀਂ ਗੌਰ ਕਰੀ, ਬਸ ਪਾਣੀ ਮੈਂ ਐਂ ਦੇਖ ਲਿਆ ਸੀ ਚਾਚਾ ਵੀ ਪਾਣੀ ਪਿਆ ਹੋਇਆ।
ਇਧਰੋਂ ਲੀਕ।
ਨੱਕਾਂ ਨੂੰ ਢਿੱਲਾ ਹੋਊ ਮਾੜਾ ਮੋਟਾ ਕੋਈ ਉਹਦਾ ਪੈਪ ਲਾਉਣ ਨਾਲ।
ਹੋਰ ਸੁਣਾਓ ਜੀ।
ਸਤਿ ਸ੍ਰੀ ਅਕਾਲ ਚਾਚਾ ਜੀ, ਤਕੜੀ ਸਿਹਤ ਠੀਕ ਹੈ।
ਸੋ ਜੀ, ਸੋ ਠੀਕ ਆ ਜੀ। ਵਧ ਗਿਆ ਟਾਈਮ ਪਾਸ ਜਿਹਾ ਕਰੀ ਜਾਂਦੇ।
ਕਿਹੜੇ ਦੇ ਮਾਰਦਾ ਹਲ?
ਆਹ ਥੋੜਾ ਜਿਹਾ ਰਹਿ ਗਿਆ ਜੀ, ਫਿਰ ਹਾਲ ਛੱਡ ਕੇ ਆਉਣਾ ਯਾਰ।
ਅੱਛਾ ਹੈਂ ਚਾਚਾ, ਉਤਰੇ ਵਾਲੇ ਡਰਨੇ ਨਾਲ ਖੜ ਕੇ ਗੱਲਾਂ ਕਰਕੇ ਆਇਆ ਮੈਂ, ਉਹਨੂੰ ਸਮਝਾ ਮਾੜਾ ਜਿਹਾ ਕੁਛ।
ਹੂੰ। ਹੂੰ। ਮੈਂ ਸਮਝਿਆ ਹੋਇਆ
ਉਹ ਦੋ ਬੋਤਲਾਂ ਟੰਗ ਰੱਖੀਆਂ ਹੱਥ 'ਚ ਉਹਨੇ ਤੇ ਉਹ ਸ਼ਰਾਬੀ ਹੋ ਜਾਂਦਾ, ਉਹ ਹੱਥ ਨੇ ਰਾਖੀ ਕਿਹੜੀ ਰੱਖਦਾ ਹੋਊਗਾ ਉਹ?
ਨਾ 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 ਨਾ, ਰੋਜ਼ ਨੂੰ ਨਹੀਂ ਵੜਦਾ ਹੁੰਦਾ ਇਹ।
ਰੋਜ਼ਾਂ ਨਹੀਂ ਵੜਨ ਦਾ। ਆ ਵਰਦੀ ਜੀ ਕਿੱਧਰੋਂ ਭਰ ਰੱਖੀ ਇਹਦੇ, ਵਰਦੀ ਜੀ ਕਿੱਧਰੋਂ ਪਾਈ ਆ?
ਹੂੰ। ਦੀ ਫੈਕਟਰੀ ਵਾਲੀ ਦੀ ਹੈ।
ਫੈਕਟਰੀ ਵਾਲੀ ਵਰਦੀ ਕਿੱਥੋਂ ਤੇ ਹੈਗੀ?
ਹੂੰ। ਇਹਦਾ ਮਾਮਾ ਲੱਗਿਆ ਹੋਇਆ ਉੱਥੇ, ਉਹਦੀ ਹੁੰਦੀ ਸੀ ਉਹ।
ਕੁਲਦੀਪ ਦਾ?
ਹੂੰ।
ਠੀਕ ਹੈ, ਘਰੋਂ ਚੱਕ ਲਿਆ ਹੈ।
ਹੂੰ।
ਠੀਕ ਹੈ ਭਾਈ, ਖੈਰ ਚੰਗਾ ਚਾਚਾ ਕਹਿੰਦਾ ਡਰਨਾ ਰੋਜ਼ਾਂ ਨੂੰ ਤਾਂ ਨਹੀਂ ਵੜਨ ਦਿੰਦਾ ਹੈਗਾ, ਤੇ ਪਰ ਉਹ ਦਾਰੂ ਦੀਆਂ ਬੋਤਲਾਂ ਵਾਲੀ ਗੱਲ ਗਲਤ ਆ ਡਰਨੇ ਦੀ।
ਕੀ ਨਾ
ਕਦੇ ਸ਼ਰਾਬੀ ਹੋ ਕੇ ਪਾਣੀ 'ਚ ਨਾ ਡਿੱਗਿਆ ਹੋਇਆ ਹੋਵੇ।
ਡਿੱਗ ਪਿਆ ਸੀ ਕਿਤੇ ਸ਼ਰਾਬੀ ਹੋ ਕੇ।
ਡਿੱਗ ਪਿਆ ਸੀ?
ਹੋਰ।
ਠੀਕ ਆ ਬਾਈ। ਤੇ ਹਾਸੇ ਮਖੌਲ ਚਾਚੇ ਹੋਰਾਂ ਦੀ ਮੱਤ ਬਈ ਆਪਣੀ ਇੱਕੋ ਜਿਹੀ ਆ, ਤਾਂ ਅਸੀਂ ਹੱਸ ਖੇਡ ਲੈਂਦੇ, ਇਹੋ ਜਿਹੀਆਂ ਗੱਲਾਂ ਕਰ ਲੈਂਦੇ ਹਾਂ, 2 ਮਿੰਟ ਬੰਦੇ ਦਾ ਚਿੱਤ ਲੱਗ ਜਾਂਦਾ। ਚੱਲ ਮੈਂ ਜਾਵਾਂ ਫਿਰ ਚਾਚਾ, ਤੂੰ ਵੀ ਮਾਰ ਫਿਰ ਸੈਲਫ।
ਚੰਗਾ ਜੀ।
ਚੰਗਾ। ਹਾਂ, ਖੋਲ ਕੇ ਜਾਵਾਂਗੇ। ਬੱਲੇ ਹੈਂ, ਥੋੜਾ ਹੀ ਦੋ ਦੋ ਚੂੜੀਆਂ ਕਰਦੇ ਬਸ ਜ਼ਿਆਦਾ। ਉਹ ਰੱਖੀ ਥੱਲੇ ਮਾੜਾ ਜਿਹਾ, ਚੱਕੀ ਮਾੜਾ ਜਿਹਾ, ਬਸ ਲੋਟ ਆ ਮੈਨੂੰ ਲੱਗਦਾ। ਠੀਕ ਆ, ਸਤਿ ਸ੍ਰੀ ਅਕਾਲ। ਚੱਕ ਸਮਝ ਗਈ ਪੈਪ।
ਸਰਦੂਲਗੜ੍ਹ ਤੋਂ ਸਿੱਧਾ ਬਠਿੰਡੇ ਨੂੰ ਜਾਂਦੀ ਹੋਈ ਰੋਡਵੇਜ਼। ਉਹ ਬੱਲੇ ਚੋਬਰੋ, ਤਕੜੇ ਹੋ? ਵਧੀਆ ਵੀ ਵਧੀਆ। ਲੋਟਾਂ?
ਜ਼ਿਆਦਾ ਹੀ ਵਧੀਆ।
ਮੈਨੂੰ ਯਾਦ ਕਰੀ ਜਾਂਦੇ ਸੀ। ਲੋ ਚੱਕੋ, ਆ ਗਏ ਫਿਰ ਅਸੀਂ। ਵਾਹ, ਕਿੰਨੇ ਉਹ ਇੰਚੀ ਕੜੇ ਪੈਣਗੇ ਬਈ ਇਹ 'ਚ?
ਇਹ 'ਚ 2.5।
ਨਹੀਂ, 2.5 ਨਹੀਂ ਆ, ਮਤਲਬ ਆਪਣੀ ਆਹ ਗੋਲਾਈ 'ਚ।
2.5, 2.5।
2.5, ਅੱਛਾ, ਲੋਟ ਆ।
ਹਾਂ, ਉਹ ਫੁੱਟ ਦਾ ਉੱਚਾ।
2.5 ਫੁੱਟ।
ਉੱਚਾ ਫੁੱਟ ਦਾ।
ਓਕੇ ਓਕੇ। ਤੇ ਭਾਈ ਆਹ ਡੱਗ ਵਾਲਾ ਪ੍ਰੋਗਰਾਮ ਜਿਹਾ ਬਣਾਈ ਜਾਂਦਾ ਆਪਣੇ ਵਾਲਾ ਹੈਪੀ, ਤੇ ਸਹਿਜ ਕੇ ਵਾਲੇ ਪਾਸੇ ਖੜੇ ਆ, ਤੇ ਉਹ ਚੋਬਰ ਵੀ ਆ ਗਿਆ ਆਪਣੇ ਵਾਲਾ, ਉਹ ਕਰਕੇ
ਘਰੇ ਲਿਆਉਣੇ ਥੋੜੇ ਚਿਰ ਨੂੰ ਫੇਰ।
ਕੱਦੂ ਕੱਪਾ ਕਰਕੇ ਆ ਗਏ ਨੇ ਜੋ। ਠੀਕ ਹੈ, ਕਦੋਂ ਕੁ ਪਾਉਂ ਕੜੇ?
ਬਸ ਲਿਆਉਣੇ ਆ ਹੁਣ ਬਸ।
ਤਿਆਰੀ ਆ? ਲਿਆਓ ਕੋਈ ਨਾ, ਫਿਰ ਬਣਾਉਣੇ ਆ। 12 ਵਜੇ ਦਾ ਵੇਲਾ ਤੇ ਹੈਪੀ ਹੋਰਾਂ ਨੇ ਭਈਆ ਸੰਨੀ ਵਾਲਾ ਕੰਮ ਚੱਕ ਰੱਖਿਆ। ਚੱਲ ਵਧੀਆ, ਉਦੋਂ ਜੇ ਉਦੋਂ ਦਾ ਪੈ ਜੀ ਤਾਂ ਉੱਠ ਕੇ ਆ ਰਲਾਉਣੀ ਜੀ ਔਖੀ ਲੱਗਦੀ ਹੈ, ਵੇਲੇ ਨਾਲ ਰਲ ਜੂ। ਤੇ ਇੱਧਰ ਨੌਜਵਾਨ ਆ ਵੀ ਚੱਕ ਲਿਆਏ ਭਾਈ ਲਗਾ ਤੋਂ ਤੰਗੜ ਪਟੀਆ ਲੋਣਾ ਚੋਬਰਾ।
ਇਹ ਤਾਂ ਬੋਲ ਹੀ ਨਹੀਂ ਨਿਕਲਦਾ।
ਬੋਲ ਦੁਪਹਿਰਾ ਨਾ ਫਿਰ। ਹਾਂ, ਵਿੱਚ ਤਾਂ ਨਹੀਂ ਬਾੜ ਰੱਖਿਆ ਕੋਈ?
ਮਰਿਆ ਪਿਆ। ਨਾ, ਮਰਿਆ ਪਿਆ ਵਿੱਚ ਜਮਾਂ।
ਯਾ ਕੋਈ ਲੋਟ ਆ ਪ੍ਰੋਗਰਾਮ
ਲਿਆ।
ਸੈੱਟ ਆ। ਤੇ ਚੋਬਰ ਭਾਈ ਨਾਲ ਦੇ ਪਿੰਡੋਂ, ਆਪਣੇ ਪਿੰਡ ਆਹ ਪ੍ਰੋਗਰਾਮ ਇਹ ਚਲਾਉਂਦੇ ਆ, ਆਪਦਾ ਆਹ ਸਮਾਨ ਜਿਹਾ ਪੱਥਦੇ ਆ ਤੇ ਆਹ ਸਿਸਟਮ ਬਣਾ ਦਿੰਦੇ ਹੈਗੇ। ਤੇ ਚੋਬਰ ਆਪਣਾ ਨਾਂ?
ਤਰਸੇਮ ਹੈ ਜੀ।
ਤਰਸੇਮ ਸਿੰਘ ਆ। ਤੇ ਇਹਦਾ ਮਿੱਤਰ ਦਾ ਪਿੰਡ ਰੋੜੀ ਆ, ਨਾਲ ਹੀ ਸਰਦੂਲਗੜ੍ਹ ਨੂੰ ਜਾਂਦੇ ਜਦੋਂ ਇਸੇ ਮੇਨ ਰੋਡ ਦੇ ਉੱਤੇ। ਤੇ ਆਪਣੇ ਪਿੰਡ ਇੱਥੇ ਆਪਣੀਆਂ ਨਿਆਈਆਂ ਕੋਲੇ, ਹਾਂ, ਸੂਰਤਗੇ ਆ ਬਣਾਉਂਦੇ ਆ ਤੇ ਆ ਮਿੰਟਾਂ 'ਚ ਆਪਦਾ ਇਹ ਸਿਸਟਮ ਪੱਕਾ ਕਰਿਆ ਆਉਂਦੇ ਹੈਗੇ।
ਸੂਰਤੀ। ਪਾਣੀ ਵਾਸਤੇ ਕਿਸੇ ਨੇ ਫਲੈਸ਼ ਵਾਸਤੇ, ਰਸੋਈ ਵਾਸਤੇ।
ਹਾਂ, ਪਾਣੀ ਫਲੱਸ਼ ਕੋਈ ਵੀ ਇਹੋ ਜਿਹਾ ਸਿਸਟਮ ਇਹਨਾਂ ਨੇ ਬਣਵਾਉਣਾ ਭਾਈ, ਤੁਸੀਂ ਤਰਸੇਮ ਨਾਲ ਸੰਪਰਕ ਕਰ ਸਕਦੇ ਹੋ। ਤੇ ਮਿੱਤਰ ਆਪਣਾ ਨੰਬਰ ਬੋਲ ਦੇ ਇੱਕ ਵਾਰੀ।
93508 64409 ਜੀ। 93508 409 ਜੀ।
93508 64 409।
ਬਾਕੀ ਸਕਰੀਨ ਤੇ ਦੇ ਦਾਂ ਇੱਕ ਨੰਬਰ।
ਹਾਂ, ਤੇ ਬਾਕੀ ਭਾਈ ਤੁਸੀਂ ਇਸ ਚੋਬਰ ਤੋਂ ਕੋਈ ਇਹਦਾ ਰੇਟ ਰੂਟ ਜਾਂ ਇਹਦੇ ਬਾਰੇ ਗੱਲਬਾਤ ਤੁਸੀਂ ਫੋਨ ਕਰਕੇ ਪਤਾ ਕਰ ਸਕਦੇ ਹੋਗੇ। ਤੇ ਬੜਾ ਮਿਹਨਤੀ ਹੈ ਚੋਬਰ ਭਾਈ। ਕਿਵੇਂ?
ਆਪਣੀ ਹੈ ਸਾਰਾ ਕੁਝ
ਹਾਂ, ਸਾਰਾ ਕੁਝ ਇਹਦਾ ਆਪਦਾ ਚੋਬਰ ਦਾ ਬਾਈ, ਆਪ ਮਿਹਨਤ ਕਰਦਾ ਗਾ। ਜਦੋਂ ਮੈਂ ਆਇਆ ਤੇ ਉਦੋਂ ਵਿੱਚ ਵੜਿਆ ਬੈਠਾ ਸੀਗਾ ਟੋਏ 'ਚ ਇਹ। ਤੇ ਆਪਦਾ ਪ੍ਰੋਗਰਾਮ ਸਾਰਾ ਘਰ ਦਾ ਆਪ ਦੀ ਇਹ ਬੱਥਾ ਬਥਾਈ ਇਹਨਾਂ ਦੀ ਆਪ ਦੀ, ਜਮਾਂ ਇੱਕ ਨੰਬਰ ਦਾ ਮਾਹੌਲ ਜਮਾਂ। ਇਹ ਨਹੀਂ ਕਿ ਉਹ ਅੱਗੇ ਜਾ ਕੇ ਕਿਰਾਏ ਤੇ ਲਿਆਉਂਦੇ ਜਾਂ ਕਿਤੋਂ ਹੋਰ ਵੀ ਮਤਲਬ ਉਹਦੇ ਮੁੱਲ ਦੇ ਲਿਆਉਂਦੇ ਆ। ਤੇ ਪੱਥਾ ਪਥਾਈ ਸੋਹਣੀ ਕਰਦੇ ਆ ਵਧੀਆ, ਮਤਲਬ ਸੋਹਣਾ ਸੀਮੈਂਟ ਸਰੀਆ ਸਾਰਾ ਇਹਦੇ 'ਚ ਲੱਗਿਆ ਹੁੰਦਾ ਗਾ।
ਇਹ ਗੱਡੀ ਹੈ, ਦਿਖਾ ਦੇ ਗੱਡੀ ਆਪਦੀ ਗੱਡੀ।
ਗੱਡੀ ਚੋਬਰ ਦੀ ਆਪਦੀ, ਲੋਟ ਆ ਲੋਟ ਆ, ਬੰਦਾ ਮਿਹਨਤੀ ਨੰਬਰ 1 ਸੈੱਟ ਆ ਬਾਈ ਪ੍ਰੋਗਰਾਮ। ਪਿੰਡ ਵਾਲੇ ਮਿੱਤਰ ਨੂੰ ਕਿਸੇ ਨੂੰ ਨੰਬਰ ਚਾਹੀਦਾ ਹੋਇਆ, ਗੱਲਬਾਤ ਪੁੱਛਣੀ ਹੋਈ ਜਾਂ ਆਸੇ ਪਾਸੇ ਦੇ ਆਪਣੇ ਮਾਨਸਾ ਜ਼ਿਲ੍ਹੇ ਦੇ ਪਿੰਡ ਆ ਜਾਂ ਬਠਿੰਡੇ ਦੇ ਪਿੰਡ ਆ, ਤੇ ਕਿਤੇ ਵੀ ਹੋਵੇ ਪ੍ਰੋਗਰਾਮ ਆਓ
ਸਾਰੇ ਇੰਡੀਆ 'ਚ ਕਿਤੇ ਮਰਜ਼ੀ।
ਇੰਡੀਆ 'ਚ ਜਿੱਥੇ ਮਰਜ਼ੀ ਹੋਵੇ ਬੰਦਾ, ਠੀਕ ਹੈ, ਧੁਰ ਪਹੁੰਚਾਂਗੇ ਕਹਿੰਦੇ ਭਾਈ ਅਸੀਂ।
ਹਾਂ ਹਾਂ, ਪੰਜਾਬ ਹਰਿਆਣੇ 'ਚ ਕਿਤੇ ਮਰਜ਼ੀ।
ਪੰਜਾਬ ਹਰਿਆਣਾ ਜਿੱਥੇ ਮਰਜ਼ੀ ਹੋਵੇ ਨਾ, ਚੋਬਰ ਕਹਿੰਦਾ ਅਸੀਂ ਉੱਥੇ ਹੀ ਕਰਿਆ ਆਵਾਂਗੇ ਕੰਮ। ਲੋਟ ਆ ਚੋਬਰ। ਖੈਰ ਮੈਨੂੰ ਕਈ ਵਾਰੀ ਟੱਕਰਿਆ ਸੀਗਾ ਇੱਥੇ, ਮਤਲਬ ਟੱਕਰਦੇ ਰਹਿੰਦੇ ਆ, ਉਹ ਨਹੀਂ ਕੋਲੇ ਆਪਣੇ ਕੋਲੇ ਉੱਥੇ ਕੰਮ ਕਰਦੇ। ਅੱਜ ਮੌਕਾ ਮਿਲ ਗਿਆ, ਚੱਲ ਮੈਂ ਕਿਹਾ ਜ਼ਰੂਰ ਬਣਾਵਾਂਗੇ ਅੱਜ ਭਾਈ ਇਹਨਾਂ ਦੀ ਵੀਡੀਓ। ਤੇ ਆਹ ਨੰਬਰ ਤੇ ਸੰਪਰਕ ਕਰ ਸਕਦੇ ਹੋ ਤੁਸੀਂ। ਤੇ ਆਹ ਨੌਜਵਾਨ ਭਾਈ ਆਪਣੇ ਪਿੰਡ ਦਾ ਹੈਗਾ ਚੋਬਰ, ਇਹ ਵੀ ਖੈਰ ਬਹੁਤ ਮਿਹਨਤੀ ਹੈਗਾ। ਲਟਕਾ ਇਹਨੇ ਬੋਲ ਜਿਹਾ ਬਿਠਾ ਰੱਖਿਆ, ਮੁੜ ਕੇ ਕਾਮਯਾਬ ਵੀ ਨਹੀਂ ਕਰਿਆ ਹਨਾ।
ਹੋਰ ਗਰੀਬੀ ਜਾਂਦੇ ਨੇ ਆ ਕਿੱਲੇ 'ਚ ਨਾ ਪਾ ਦੇਣਾ ਵੀ ਕਦੇ ਅਮੀਰ ਹੋ ਜਾਏ।
ਹਾਂ ਆਹੋ,
ਲੈ ਆ ਵੀ ਫੜ ਲੈ।
ਕੰਮ ਤਾਂ ਕਿਹੜਾ ਯਾਰ ਹਨਾ,
ਹੋਰ ਗਰਮੀ ਵਾਲੀ ਹੈ ਯਾਰ।
ਗਰਮੀ ਤਾਂ ਫਿਰ ਤੈਨੂੰ ਪਤਾ ਹੀ ਹੈ, ਮਹੀਨਾ ਕਿਹੜਾ ਹੈਗਾ।
ਯਾਰ ਤਾਂ ਮੌਸਮ ਵਾਲੀ ਦਾ
ਹਾਂ, ਹਜੇ ਤਾਂ ਭਾਦੋਂ ਹੋਰੇ ਬਾਕੀ ਨੇ।
ਥੋੜਾ ਜਿਹਾ ਮੌਸਮ ਠੀਕ ਹੈ।
ਹੈਂ ਤਰਸੇਮ, ਹਜੇ ਤਾਂ ਮਹਾ ਭਾਦੋਂ ਹੋਰੇ ਬਾਕੀ ਨੇਗੇ, ਜਦੋਂ ਸਾਧ ਬਣਦੇ ਹੈਗੇ।
ਹਾਂ, ਚੀਕਾਂ ਨਿਕਲ ਜਾਂਦੀਆਂ ਉਦੋਂ ਤਾਂ,
ਚੀਕਾਂ ਉਦੋਂ ਨਿਕਲਦੀਆਂ, ਅਸਲੀ ਦਹਿਮ ਹੁੰਦਾ ਜਦੋਂ।
ਉਦੋਂ ਹਵਾ ਵੀ ਨਹੀਂ ਚੱਲਦੀ ਇਹਦੇ।
ਹਾਂ, ਉਦੋਂ ਕਿਤੇ ਨਹੀਂ ਚਿੱਤ ਲੱਗਦਾ ਹੈ।
ਹਾਂ,
ਠੀਕ ਹੈ ਖੈਰ, ਲੋਟ ਆ ਭਾਈ ਮਿੱਤਰ, ਵਾਧਾ ਕਰੇ ਰੱਬ। 12 ਵੱਜ ਕੇ 12 ਮਿੰਟਾਂ ਦਾ ਟਾਈਮ ਹੋ ਗਿਆ। ਘਰੇ ਆ ਕੇ ਫੇਰ ਅੱਧਾ ਘੰਟਾ ਖਲਾਟਿਆ ਤੇ ਉਹਨੇ ਉਹ ਚੌਬਰ ਵੀ ਆ ਗਿਆ ਸੀਗਾ ਘਰੇ, ਤੇ ਢੋਲੀ ਟੱਪਾ ਹੁਣ ਇਹ ਚੱਕੂਗਾ। ਹੈਂ ਹਾਂ, ਪੂਰਾ ਦੁਪਹਿਰੇ ਫੇਰ ਟਾਈਮ ਹੋ ਰਿਹਾ ਵਧੀਆ। ਉਹਦਾ ਚਾਰਜ ਹੀ ਸੀ, ਮੈਂ ਦੁਬਾਰੇ ਲਾ ਕੇ ਰੱਖਤੀ ਯਾਰ। ਇਹ ਉਹਦੇ 'ਚ ਪਈ ਆ ਉਹ ਦਵਾਈ ਬਾਲਟੀ 'ਚ। ਹੈਂ ਮੀਂਹ ਮੂੰਹ ਕੁਛ ਨਹੀਂ ਗਾ। ਤੇ ਮਾਤਾ ਸ਼੍ਰੀ ਨਹਾ ਲਏ?
ਬਸ ਮਸਾਂ ਨਹਾ ਕੇ ਨਹੀਂ ਹੋਈਆਂ, 11:45 ਹੋ ਗਏ।
ਚਲੋ ਦਿਓ ਦੁਬਾਰੇ ਆਸ਼ੀਰਵਾਦ।
ਤੇ ਧੰਨਵਾਦ ਪੁੱਤ, ਜਿਉਂਦਾ ਰਹਿ, ਤੇਰੀ ਵੱਡੀ ਉਮਰ ਹੋਵੇ। ਜਾ ਤੂੰ ਕੱਦੂ ਕਰਿਆ ਹੁਣ ਗੱਗੂ ਕੇ ਗੱਲੇ 'ਚ, ਤੇ ਮੈਂ ਬਸ ਚਾਹ ਦੀ ਤਿਆਰੀ ਕਰ ਲੂੰ। ਬਿੰਦ ਨੂੰ ਡੋਲਣਾ ਡੋਲਣਾ ਲਿਆਏ ਜੀ ਉੱਥੋਂ।
ਠੀਕ ਆ, ਬੁਲਾਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਚੰਗਾ ਭਾਈ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡੇ। ਜੁੜੇ ਰਹੋ ਚੈਨਲ ਦੇ ਨਾਲ, ਲਾਇਕ ਸ਼ੇਅਰ ਕਮੈਂਟ ਜ਼ਰੂਰ ਭੇਜਣਾ ਕਿਸੇ ਨਾ ਕਿਸੇ ਰਕਮ ਦਾ।
ਓਹੋ, ਜਦੋਂ ਆਪਾਂ ਵੀਡੀਓ ਬਣਾਉਣੀ ਹੁੰਦੀ ਆ, ਹਾਂ, ਜਦੋਂ ਵੀਡੀਓ ਬਣਾਉਣੀ,
ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰ ਦਿਓ, ਮੈਨੂੰ ਸਿਰੇ ਚੜਾ ਦੇਣ ਦੇ ਗੱਲ।
ਠੀਕ ਹੈ।
ਹੁਣ ਤੂੰ ਦੱਸ ਦੇ ਕੀ ਕਹਿਣਾ।
ਉਹ ਬੋਲ ਹਟੀ ਆ, ਜਦੋਂ ਮੈਂ ਵੀਡੀਓ ਬਣਾਉਣੀ ਹੁੰਦੀ ਆ, ਉਹਦੀ ਸੀਟੀ ਜੀ ਉਹਦੀ ਬੋਲਦੀ ਆ ਉਹਦੀ।
ਹਾਂ ਹਾਂ, ਚੱਲ ਕੋਈ ਨੀ, ਵਿੱਚ ਬੋਲੀ ਜਾਣਗੇ।
ਠੀਕ ਹੈ, ਚਲੋ ਲਾਓ ਤੁਸੀਂ ਦਮ। ਬਸ ਮੈਂ 12 ਵਜੇ ਆ ਕੇ ਖਾਊਂ ਘਰੇ ਚਾਹ ਰੋਟੀ ਸੁੱਕ।
ਪਤਾ ਆ ਗਈ ਜੀ ਇੱਧਰੋਂ ਕਿ ਜਾਂਦੀ ਬੁੜੀ। ਚੰਗਾ।
ਠੀਕ ਹੈ ਜੀ। ਤੇ ਭਾਈ ਜਿਹੜੇ ਖੇਤੋਂ ਆਇਆ ਸੀ ਉਸੇ ਖੇਤ ਦੀ ਦੁਬਾਰੇ ਲੱਗ ਗਈ ਡਿਊਟੀ। ਸਤਿ ਸ੍ਰੀ ਅਕਾਲ। ਦੋਟਾ ਤੂੰ ਕੁੜੇ ਕਿੱਧਰ ਗਈ ਸੀਗੀ?
ਤੇ ਉਹ
ਆ ਕੀ ਹੈਗਾ?
ਸਮੋਸਾ।
ਸਮੋਸਾ।
ਇੱਥੇ ਮੋਟਰਾਂ ਬੰਦ ਹੀ ਕਰ ਦਿੰਦੇ ਕਰਾਂ।
ਕਿੱਥੇ ਬੰਦ ਕਰਦੇ, ਬਾਹਲਾ ਪਾਣੀ ਕਰਨਾ, ਮੀਂਹ ਮੂੰਹ ਨਾ ਆ ਜਾਏਗਾ, ਗਰਮੀ ਵਾਲਾ ਤੇ ਮੀਂਹ ਵਾਲਾ ਮਾਹੌਲ ਦੱਸਿਆ ਹੋਇਆ। ਨਹੀਂ ਖਾ ਲਓ ਪੁੱਤਰ, ਮੈਂ ਨਹੀਂ ਖਾਂਦਾ। ਠੀਕ ਹੈ। ਤੇ ਅਗਲੇ ਖੇਤ ਭਾਈ ਜਿਹੜਾ ਰਹਿੰਦਾ ਕੱਦੂ, ਉਹਦੇ 'ਚ ਪਾਣੀ ਖੜਾ ਗਾ ਤੇ ਪਾਣੀ ਨਾ ਸੁੱਕ ਜੇ, ਫਿਰ ਪਿਛਲੇ ਪੈਰ ਨੂੰ ਲਾਉਣਗੇ ਵੀ ਉਹ। ਤੇ ਇਹ ਉੱਪਰ ਇੱਧਰਲੇ ਖੇਤ 'ਚ ਇਹ ਫੇਰ ਜਾਂਦਾ ਤੇ ਮੈਂ ਅਗਲੇ ਖੇਤ ਜਿੱਥੋਂ ਆਇਆ ਸੀ ਉੱਥੇ ਫੇਰ ਟਰੈਕਟਰ ਲੈ ਕੇ ਜਾਂਦਾ ਕੱਦੂ ਕਰਨ। ਤੇ ਗਰਮੀ ਵਾਲੀ ਚੂੜੀ ਫਿਰ ਐਨ ਪੂਰੀ ਟਾਈਟ ਕਰੀ ਪਈ ਹੈਗੀ। ਆ ਕੇ ਖੇਡਾਂਗੇ ਸਹਿਜ, ਖੇਤ ਜਾ ਕੇ ਆਉਣਾ, ਛੇਤੀ ਆਊਂਗਾ। ਹੈਂ ਭਰਿਆ ਹੋਇਆ? ਠੀਕ ਹੈ। ਇੱਥੇ ਆ ਭਾਈ ਉਹਨਾਂ ਦਾ ਸਿਸਟਮ ਤਰਸੇਮ ਦਾ ਆ, ਇੱਥੇ ਬਣਾਉਂਦੇ ਆ ਕੜੇ ਜੇ, ਤੇ ਉਹ ਆਪਣੀਆਂ ਨਿਆਈਆਂ ਤੇ ਨਿਆਈਆਂ 'ਚ ਗਾਹਾਂ ਉਹ ਲਾਈ ਜਾਂਦੇ ਆ ਝੋਨਾ ਤਕੜਾ। ਠੀਕ ਹੈ। ਤੇ ਉਧਰਲੇ ਖੇਤ ਲਾਇਆ ਏ, ਨਹੀਂ ਚਲਾ ਰੱਖੀ ਆ ਡਿਊਟੀ। ਤੇ ਆਹ ਰੋਡ ਜਾਂਦਾ ਸਿੱਧਾ ਪਿੰਡ ਜੌੜਕੀਆਂ, ਜ਼ਿਲ੍ਹਾ ਮਾਨਸਾ ਨੂੰ। ਇੱਧਰਲੇ ਖੇਤ ਵੀ, ਇੱਧਰਲੇ ਰੋਡ ਵੀ ਵਗ ਜਾਂਦੇ ਨੇ ਕਈ ਵਾਰੀ। ਹੋਰ ਕਾਲੇ ਬਸ ਚੜ੍ਹਦੀ ਕਲਾ, ਧੰਨਵਾਦ ਜਾਣ ਜੋਗਿਆ।
ਠੀਕ ਹੈ ਜੀ, ਦੱਸੋ ਜੀ।
ਵਾਹਿਗੁਰੂ ਜੀ।
ਜੋਰ ਜਿੰਮ ਚ ਕੁੜੇ ਤੇ ਜੋਸ਼ ਖੇਤਾਂ ਚ ਕੁੜੇ, ਨੀ ਪੱਟੂ ਜਿੱਦ ਜਿੱਦ ਮਾਰਦੇ ਨੇ ਡੰਡ ਬੈਠਕਾਂ, ਨੀ ਕਿੱਥੇ ਦਬਦੇ ਜੋ ਪਲੇ ਹੋਣ ਰੇਤਾਂ ਚ ਕੁੜੇ।
ਟੂਟ ਜਾਏ। ਆਇਆ ਚੱਲੀਏ ਸੀਰਿਆ, ਸਾਈਕਲ ਖੜਾ ਦੇ, ਆਵਾਂਗੇ ਦੁਬਾਰੇ। ਹਾਂ, ਤਕੜੇ ਹੋ? ਆਇਆ, ਮੈਂ ਕਿਹਾ ਮੁੜ ਕੇ ਆਵਾਂਗੇ। ਵਧੀਆ ਵਧੀਆ ਬਈ, ਆਪ ਦੱਸੋ। ਹਾਂ, ਜਾਇਆ ਕਰਿਆ ਦਰਸ਼ਨ ਬਾਈ। ਮੈਂ 34ਵੇਂ ਦਿਨ ਘਰੇ ਆਇਆ ਜੀ। ਹਾਂ, ਕਿਵੇਂ? 4-5 ਦਿਨ ਹੋ ਗਏ। ਮੰਨਦਾ ਨਹੀਂ, ਚੜਦਾ ਨਹੀਂ, ਇਹ ਤਾਂ ਸਾਈਕਲ ਦੀ ਕੱਟੂੰਗਾ ਨਾ ਜ਼ਿੰਦਗੀ ਮੈਂ। ਹਾਂ, ਕਿੱਲਾ ਕੁ ਰਹਿੰਦਾ ਸੀ ਯਾਰ। 5:38 ਮਿੰਟਾਂ ਦਾ ਟਾਈਮ ਤੇ ਘਰੇ ਆ ਕੇ ਨੀਰੇ ਚਾਰੇ ਤੋਂ ਬਾਅਦ ਥੋੜ੍ਹੀ ਜਿਹੀ ਅੱਖ ਲਾ ਲਈ ਸੀ ਫੇਰ, ਤੇ ਹੁਣ ਫੇਰ ਨੀਂਦ ਚ ਆਏ ਆ। ਕੱਖਾਂ ਵਾਲੀ ਦਵਾਈ ਪਾਉਣ ਵਾਲੀ ਆ ਰਹਿੰਦੀ ਐ ਇਹਦੇ ਚ। ਤੇ ਆ ਨੌਜਵਾਨ ਗੱਗੂ ਪਹੁੰਚ ਗਿਆ ਸੀ ਮੂਹਰੇ ਮੂਹਰੇ ਢੋਲੀ ਚੱਕ ਕੇ, ਤੇ ਫੇਰ ਅਗਲੇ ਖੇਤ ਦੀ ਡਿਊਟੀ ਲੱਗੀ ਹੋਈ ਆ। ਪਲਾਸ ਨਾਲ ਖੁੱਲੂ, ਤੇ ਸੀਲ ਜੀ ਲੱਗੀ ਹੋਈ ਆ। ਬੰਦ ਕਰਤੀ ਮੋਟਰ? ਠੀਕ ਹੈ, ਖੋਲ੍ਹਤੀ। ਪਾਇਆ ਕਿੱਲੇ ਦੀ ਪਾਵਾਂਗੇ ਦਵਾਈ ਪਹਿਲਾਂ। ਹੈਲੋ, ਚੱਕ ਦਵਾਈ ਵਾਲੀ ਢੋਲੀ ਦਾ
ਝੋਲੀ।
ਦੇ ਡੱਟ ਦੇ ਫੁੱਲ ਜਮਾ। ਚੱਲ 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 ਚੱਲ, ਬਸ। ਹੋਰ ਵਾ 500 ਗ੍ਰਾਮ ਹੀ ਹੋਈ ਹੈ, 500। ਬਸ ਬਸ ਬਸ, ਹੋਰ ਕੀ।
ਦੂਜੇ ਲੋਟ ਕਰ ਲਾ ਮੂੰਹ ਇਹਦਾ ਘੁਮਾ ਕੇ ਤਾਂ ਨੂੰ ਪੈਪ ਦਾ ਅੱਗੋਂ ਚਾਹਾਂ ਐ। ਚੱਲ ਗੱਗੂ ਨੌਜਵਾਨ ਨੂੰ ਚੁਕਾਤੀ ਬਈ ਢੋਲੀ। ਵਿਹਲਾ ਆਇਆ, ਮੈਂ ਕਿਹਾ ਤੈਨੂੰ ਤਣਦੇ ਅੱਜ। ਵਾਹਿਗੁਰੂ ਜੀ। 6:15 ਵਜੇ ਦਾ ਸਮਾਂ ਹੋ ਗਿਆ ਤੇ ਆਹ ਬਈ ਸਾਡੀ ਨਿਆਈ ਵਾਲੀ ਮੋਟਰ ਖਾਸੇ ਟਾਈਮ ਬਾਅਦ ਦਿਖਾਈ ਆ। ਕਿਤੇ ਕਿਤੇ ਸਾਡੇ ਬਈ ਇੱਥੇ ਨਹਿਰਾਂ ਸੂਆਂ ਨੇੜੇ ਵੀ ਉਹ ਪਏ ਨੇ ਉੱਤੇ ਹੀ, ਮਤਲਬ ਪੱਖੇ ਮੋਟਰਾਂ। ਤੇ ਆਥਣ ਵੇਲਾ ਹੋ ਗਿਆ ਲਗਭਗ, ਇਹ ਹਜੇ ਚੱਲੀ ਜਾਂਦੀ ਸੋਹਣਾ ਪਾਣੀ ਕੱਢੀ ਜਾਣੀ। ਹਾਲਾਂਕਿ ਇਹਨਾਂ ਦਾ ਛਤਰੀਆਂ ਦਾ ਮੂੰਹ ਵੀ ਇੱਧਰ ਨੂੰ ਆ, ਸੂਰਜ ਦੇ ਉਲਟ ਪਾਸੇ ਨੂੰ। ਤੇ ਇਹ ਆਪਾਂ ਪਿੱਛੇ ਜੀ ਲੱਗੀ ਹੈ ਇਹ ਮੋਟਰ ਬਈ ਆਪਣੇ, ਹੁਣ ਦੋ ਹੀ ਛਤਰੀਆਂ ਲਾਉਂਦੇ ਆ, ਇਹ ਇੱਕ ਇਸ ਤੇ ਡੰਡੇ ਜੇ ਤੇ। ਤੇ ਕਾਰਨ ਇਹਦਾ ਇਹ ਆ ਕਿ ਮਤਲਬ ਹਵਾ ਹਨੇਰੀ ਬੁੱਲੇ ਨਾਲ ਇਹ ਉਖੜਦੀਆਂ ਨਹੀਂ, ਦਬਾਅ ਘੱਟ ਪੈਂਦਾ ਇਹਦੇ ਹਵਾ ਦਾ, ਪ੍ਰੈਸ਼ਰ ਨਹੀਂ ਬਣਦਾ ਤਾਂ ਫਿਰ ਆਪੇ ਹੀ ਇਹ। ਤੇ ਦੂਜਾ ਇਹ ਨੀਵੀਆਂ ਲਾਉਂਦੇ ਆ ਹੁਣ, ਤੇ ਪਹਿਲਾਂ ਵਾਲੀਆਂ ਉਹ ਆਪਣੇ ਆ ਅਮਨ ਕੀਆਂ ਉਧਰ ਉਹ ਅੱਜ ਤਾਂ ਬਾਜਰੇ ਉਹਲੇ ਦਿਖਦੀਆਂ ਨਹੀਂ, ਉਹ ਵੱਡੇ ਇੱਕੋ ਛਤਰੀ ਜਿਹੀ ਲਾਉਂਦੇ ਹੁੰਦੇ ਸੀ 7 8 10 ਦੀ, ਉਹਤੇ ਹਵਾ ਦਾ ਪ੍ਰੈਸ਼ਰ ਵਾਲਾ ਬਣਦਾ ਸੀ। ਚਲੋ ਵੀ ਚਲੋ, ਡਿਊਟੀਆਂ ਵੰਡ ਰੱਖੀਆਂ ਨੌਜਵਾਨਾਂ ਨੇ ਤੇ ਅਗਲੇ ਖੇਤ ਫੇਰ। ਅੱਜ ਇਹਦਾ ਐਂ ਤੋਰਾ ਫੇਰਾ ਹੀ ਰਿਹਾ, ਕਦੇ ਇੱਧਰਲੇ ਖੇਤ ਕਦੇ ਉੱਧਰਲੇ ਖੇਤ। ਬੱਲੇ ਉਹ ਚੋਬਰਾ, ਬਸ ਦੇਖ ਕੇ ਕਿਹੜਾ ਤੇਰੇ ਤੇ ਧਰ ਲੈਣਾ ਕੈਮਰਾ ਮੈਂ ਤਾਂ।
ਧਰ ਲਾ, ਧਰ ਲਾ, ਉਹ ਫੱਕ ਪੱਟੀ ਜਾਂਦੇ ਆ ਉਹਨਾਂ ਕੋਲੇ ਵੱਜ।
ਬਾ ਲਾ ਤਾਂ ਲਵੇ ਹਨਾ।
ਬਾਹਰ ਲਾਤਾ।
ਅੱਜ ਵੱਧ ਖਿੱਚਿਆ ਕੰਮ ਅੱਜ।
ਹੋਰ ਹੋਰ, ਅੱਜ ਖਿੱਚ ਲਈ ਆ ਯਾਰ।
ਠੀਕ ਹੈ, ਚੰਗੀ ਗੱਲ ਹੈ ਖੈਰ।
ਹੈ ਦੁਖ ਵਿਛੋੜ ਰੋਗ ਨ ਚਲਿਆ ਰਹਾਉ। ਮੈਂ ਹੋਂ ਦੁਖੀ ਸਖੀ ਭਰਮਾ ਮੂੜ ਹਉਮੈ ਜਾਤ ਨ ਭਇਆ। ਕਰਮਾ ਤਨੋ।
ਕਰਨਾ ਜੰਤੂ ਨਾ ਕਿੰਤੂ ਕਰਿਆ। ਆਸਾ ਮਹੱਲਾ ਪੰਜਵਾਂ।
7:30 ਵਜੇ ਦਾ ਵੇਲਾ ਤੇ ਬੋਲਦੇ ਹੋਏ ਜਨੌਰ ਤੇ ਨਾਲ ਦੇ ਪਿੰਡ ਜੌੜਕੀਆਂ, ਮਾਨਸਾ ਜ਼ਿਲ੍ਹੇ ਦਾ ਪਿੰਡ ਹੈ।
ਤੇਰੀ
ਇੱਥੋਂ ਸਪੀਕਰ ਚੋਂ ਆਉਂਦੀ ਹੋਈ ਬਾਬਾ ਜੀ ਦੀ ਬਹੁਤ ਪਿਆਰੀ ਆਵਾਜ਼ ਤੇ ਕੰਨਾਂ 'ਚ ਪੈਂਦੀ ਹੋਈ ਬਾਣੀ।
ਗੁਰੂ ਨਾਨਕ
ਤੇ ਇੱਧਰ ਲੱਗੇ ਪਏ ਆ ਹਜੇ ਡਿਊਟੀ, ਇੱਧਰ ਡੂਢ ਦੋ ਕਨਾਲਾਂ ਰਹਿ ਗਈਆਂ, ਉਹ ਲਾਈ ਜਾਂਦੇ ਆ ਝੋਨਾ ਤੇ ਆਪਾਂ ਵੀ ਡਿਊਟੀ ਇੱਥੇ ਹੀ ਲਾ ਰੱਖੀ ਆ। ਹਲੇ ਬਹੁਤ ਸੋਹਣਾ ਜੀ ਲੱਗਿਆ ਹੋਇਆ, ਠੰਡੀ ਹਵਾ ਚੱਲ ਰਹੀ ਆ ਤੇ ਸੋਹਣਾ ਮੌਸਮ ਆ। ਦਿਨ 'ਚ ਫਿਰ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ, ਹੁਣ ਸ਼ਾਮ ਜੀ ਨੂੰ ਫਿਰ ਹਵਾ ਠੀਕ ਵਗ ਪਈ ਆ। ਤੇ ਖੈਰ ਠੀਕ ਰਿਹਾ ਅੱਜ ਦਾ ਦਿਨ ਵੀ ਆਪਣਾ, ਮਤਲਬ ਪਰਮਾਤਮਾ ਦਾ ਸ਼ੁਕਰ ਕਰਦੇ ਹੁੰਦੇ ਆ ਕਿ ਵਧੀਆ ਆਪਦਾ ਕੰਮ ਕਰਦੇ ਆ, ਕੰਮ 'ਚ ਜੀਅ ਲੱਗਿਆ ਰਹਿੰਦਾ ਗਾ, ਮਾੜੇ ਚੰਗੇ ਕੰਮਾਂ ਤੋਂ ਬੰਦਾ ਬਚਿਆ ਰਹਿੰਦਾ ਗਾ। ਤੇ ਖੈਰ ਸਾਡੇ ਵਾਲੇ ਪਾਸੇ ਵੀ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ ਵੀ ਆਪਦੇ ਵੀ ਚੋਬਰ ਸਾਰੇ ਆਪੋ ਆਪਦਾ ਕੰਮ ਆਪ ਹੀ ਕਰਦੇ ਆ, ਕਿ ਵੀ ਮਤਲਬ ਭਈਏ ਭੁਈਆਂ ਦਾ ਬੋਲਬਾਲਾ ਬਹੁਤ ਘੱਟ ਹੈਗਾ ਜੀ। ਇੱਕ ਦੁੱਕਾ ਘਰਾਂ ਦੇ ਉਹ ਭਈਏ ਆਏ ਹੋਏ ਨੇਗੇ ਝੋਨਾ ਲਾਉਣ, ਤੇ ਬਾਕੀ ਜੋ ਭਈਆ ਸਾਡੇ ਉਵੇਂ ਖੇਤਾਂ 'ਚ ਹੈ ਨਹੀਂ ਕਿਸੇ ਦੇ ਵੀ ਰੱਖਿਆ ਹੋਇਆ ਕੰਮ ਕਰਨ ਨੂੰ ਜਾਂ ਖੇਤਾਂ 'ਚ ਜਾਂ ਘਰਾਂ 'ਚ, ਉਹੋ ਜਿਹੀ ਗੱਲਬਾਤ ਹੈ ਨਹੀਂ ਸਾਡੇ ਏਰੀਏ 'ਚ। ਤੇ ਜੇ ਕਿਸੇ ਦੇ ਹੈਗਾ ਇੱਕ ਅੱਧਾ, ਉਹ ਮਤਲਬ ਦੂਰ ਦੂਰ ਕਿਤੇ ਡੇਅਰੀ ਫਾਰਮਾਂ 'ਚ ਕਿਤੇ ਕਿਤੇ ਕਿਤਾਈਏ ਮਿਲੂਗਾ,
ਪੰਜ।
ਤੇ ਨਹੀਂ ਤਾਂ ਬਸ ਕਿਰਪਾ ਰੱਬ ਦੀ ਵੀ ਸਾਰੇ ਲੋਕ ਆਪਦਾ ਕੰਮ ਆਪ ਹੱਥੀਂ ਆਪਦਾ ਆਪ ਕਰਨਾ ਪਸੰਦ ਕਰਦੇ ਨੇਗੇ। ਤੇ ਖੈਰ ਧੰਨਵਾਦ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਵੀਡੀਓ ਨੂੰ ਦੇਖਦੇ ਹੋ। ਤੇ ਬੇਨਤੀ ਇਹ, ਵੀਡੀਓ ਨੂੰ ਲਾਈਕ ਲਾਜ਼ਮੀ ਕਰਦਿਆ ਕਰੋ, ਨਾਲ ਸੋਹਣਾ ਜਿਹਾ ਕਮੈਂਟ ਕਰਦਿਆ ਕਰੋ ਕਿ ਵੀਡੀਓ ਨੂੰ ਫਿਰ ਰੀਚ ਵੱਧ ਮਿਲਦੀ ਹੈ, ਕਿ ਚਾਰ ਬੰਦਿਆਂ ਤੱਕ ਵੀਡੀਓ ਵੱਧ ਪਹੁੰਚਦੀ ਹੈ ਤੇ ਇੰਨੇ ਨਾਲ ਸਾਨੂੰ ਸਾਡੀ ਮਦਦ ਹੋ ਜਾਂਦੀ ਹੈ ਕਿ ਭਾਈ ਵੀਡੀਓ ਥੋੜ੍ਹੀ ਜਿਹੀ ਦੋ ਲੋਕ ਵੱਧ ਵੇਖਦੇ ਹੈਗੇ। ਤੇ ਇਸੇ ਦੇ ਨਾਲ ਸਮਾਪਤ ਆਪਣਾ ਅੱਜ ਦਾ ਪ੍ਰੋਗਰਾਮ। ਉਮੀਦ ਕਰਦਾ ਠੀਕ ਲੱਗਿਆ ਹੋਊਗਾ। ਜਿਹੇ ਜਿਹਾ ਅਸੀਂ ਅੱਜ ਬਸ ਇੱਧਰ ਉੱਧਰ ਭੱਜ ਦੌੜ ਜੀ ਬਣੀ ਰਹੀ, ਲਹਿਰ ਜੀ ਕਈ ਵਾਰੀ ਘੱਟ ਬਣਦੀ ਹੈ ਵੀਡੀਓ ਦੀ ਵਿੱਚ ਦੀ, ਮੈਂ ਕਈ ਵਾਰੀ ਸੁਸਤੀ ਪਾਈ, ਮਤਲਬ ਇੱਧਰ ਉੱਧਰ ਅੱਖ ਲਾਈ ਤੇ ਉਦੋਂ ਬੰਦਾ ਜਦੋਂ ਨੀਂਦ ਜੀ 'ਚ ਹੋਵੇ ਫਿਰ ਐਂ ਲੱਗਦਾ ਛੱਡ ਯਾਰ ਕੀ ਕੈਮਰਾ ਖੋਲ੍ਹਣਾ ਗਾ, ਤੇ ਇਹੋ ਜਿਹੀ ਗੱਲਬਾਤ ਹੋ ਜਾਂਦੀ ਹੈ ਕਈ ਵਾਰੀ। ਤੇ ਲੋਟ ਆ ਮਾਹੌਲ, ਚੜ੍ਹਦੀ ਕਲਾ 'ਚ ਆ ਤੇ ਬਾਬਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮਿਲਦੇ ਹਾਂ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ, ਜੁੜੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।